ਮੇਰਾ ਬ੍ਰਦਰ ਆ ਛੋਟਾ ਵਾਲਾ, ਉਹ ਅਨਮੈਰਿਡ ਹੈਗਾ। ਉਹ ਰਾਤੀ ਸਾਢੇ ਬਾਰਾਂ ਵਜੇ ਘਰੋਂ ਆ ਰਿਹਾ ਸੀ, ਉਹਨੂੰ ਕੋਈ ਗੱਡੀ ਨੇ ਇੱਦਾਂ ਦਾ ਕੁਛ, ਪਹਿਲਾਂ ਤਾਂ ਥੋੜ੍ਹੀ ਟੱਕਰ ਲੱਗੀ ਆ, ਫਿਰ ਉਹਦੇ ਉੱਤੇ ਪੂਰੀ ਗੱਡੀ ਚੜ੍ਹ ਗਈ, ਜਿਹ 'ਚ ਕੋਈ ਸੁਣਵਾਈ ਵੀ ਨਹੀਂ ਹੋਈ ਸਾਡੀ। ਪੂਰਾ ਤੁਸੀਂ ਵੀਡੀਓ ਦੇਖੋ, ਵੀਡੀਓ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਟਰੱਕ ਇੱਦਾਂ ਕੁਚਲ ਕੇ ਚਲਾ ਗਿਆ ਕਿ ਇੱਕ ਇੱਕ ਬੰਦੇ ਨੇ ਵੀ ਨਹੀਂ ਉੱਥੇ ਦੇਖਿਆ ਕਿ ਕਿੱਦਾਂ ਮਾਰਿਆ ਜਾਂ ਕੁਛ ਵੀ ਨਹੀਂ ਪਤਾ ਲੱਗ ਰਿਹਾ ਸਾਨੂੰ। ਲੇਬਰ ਦਾ ਕੰਮ ਕਰਦਾ ਸੀਗਾ, ਮਤਲਬ ਉਹ ਗੱਡੀਆਂ ਦੇ ਨਾਲ ਵੀ ਜਾਂਦਾ ਸੀ, ਲੋਡ ਗੱਡੀਆਂ ਕਰਵਾਉਂਦਾ ਸੀ। ਉਹ ਗੱਡੀ ਲੋਡ ਕਰਵਾ ਕੇ ਹੀ ਘਰੇ ਆ ਰਿਹਾ ਸੀਗਾ। ਬਸ ਤਾਂ ਉਹ ਪੁਲ ਦੇ ਉੱਤੋਂ ਆ ਰਿਹਾ ਸੀ, ਉੱਤੋਂ ਆਉਂਦੇ ਆਉਂਦੇ ਹੀ ਕੋਈ ਗੱਡੀ ਉਹਨੂੰ ਟੱਕਰ ਮਾਰ ਕੇ ਚਲੇ ਗਈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਦੇਰ ਰਾਤ ਇੱਕ ਵਿਅਕਤੀ ਆਪਣੇ ਕੰਮ ਤੋਂ ਘਰ ਆ ਰਿਹਾ ਸੀ ਸਾਢੇ ਬਾਰਾਂ ਕੁ ਵਜੇ ਤੇ ਇੱਕ ਅ, ਵਾਹਨ ਨੇ ਉਸ ਨੂੰ ਬੁਰੀ ਤਰ੍ਹਾਂ ਕੁਚਲ ਕੇ ਉਸ ਦੀ ਜਿਹੜੀ ਕੀ ਹੈ ਮੌਕੇ ਤੇ ਜਿਹੜੀ ਹੈ ਮੌਤ ਹੋ ਜਾਂਦੀ ਹੈ। ਪਰਿਵਾਰਕ ਮੇਰੇ ਨਾਲ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਮਾਮਲਾ ਪੂਰਾ ਜਾਣ ਲੈਂਦੇ ਹਾਂ। ਕੌਣ ਹੈ ਵਿਅਕਤੀ ਸੀਗਾ, ਕਿੱਥੋਂ ਆ ਰਿਹਾ ਸੀ ਤੇ ਕਿੱਥੋਂ ਜਾ ਰਿਹਾ ਸੀਗਾ? ਅਮ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਕੌਰ ਭਾਜੀ ਮੇਰਾ।
ਮੈਮ, ਕੌਣ ਹੈ ਵਿਅਕਤੀ, ਅ, ਕਿੱਥੋਂ ਆ ਰਿਹਾ ਸੀ ਤੇ ਕਿੱਥੋਂ ਜਾ ਰਿਹਾ ਸੀ?
ਭਾਜੀ ਉਹ ਕੰਮ ਤੋਂ ਘਰੇ ਆ ਰਿਹਾ ਸੀਗਾ।
ਹਾਂਜੀ।
ਉਹ ਮੇਰਾ ਬ੍ਰਦਰ ਆ ਛੋਟਾ ਵਾਲਾ, ਉਹ ਅਨਮੈਰਿਡ ਹੈਗਾ।
ਜੀ ਜੀ।
ਉਹ ਰਾਤੀ ਸਾਢੇ ਬਾਰਾਂ ਵਜੇ ਘਰੋਂ ਆ ਰਿਹਾ ਸੀ, ਉਹਨੂੰ ਕੋਈ ਗੱਡੀ ਨੇ ਇੱਦਾਂ ਦਾ ਕੁਛ, ਪਹਿਲਾਂ ਤਾਂ ਥੋੜ੍ਹੀ ਟੱਕਰ ਲੱਗੀ ਆ, ਫਿਰ ਉਹਦੇ ਉੱਤੇ ਪੂਰੀ ਗੱਡੀ ਚੜ੍ਹ ਗਈ, ਜਿਹ 'ਚ ਕੋਈ ਸੁਣਵਾਈ ਵੀ ਨਹੀਂ ਹੋਈ ਸਾਡੀ।
ਹੂੰ। ਅੱਛਾ ਜੀ।
ਕਿਸੇ ਨੇ ਸਾਨੂੰ ਦੱਸਿਆ ਵੀ ਨਹੀਂ, ਸਾਨੂੰ ਸਵੇਰੇ ਸਾਢੇ ਅੱਠ ਵਜੇ ਪਤਾ ਲੱਗਿਆ ਵਾ। ਸਾ ਜਦੋਂ ਐਕਸੀਡੈਂਟ ਹੋਇਆ ਬਿਲਕੁਲ ਵੀ ਨਹੀਂ ਸਾਨੂੰ ਪਤਾ ਲੱਗਾ ਹੈਗਾ।
ਹੂੰ। ਹੂੰ।
ਸਾਨੂੰ ਫਿਰ ਉਹਦੇ ਆਧਾਰ ਕਾਰਡ ਤੋਂ ਪਤਾ ਲੱਗਿਆ ਕਿ ਇੱਦਾਂ ਦਾ ਇੱਥੇ ਐਕਸੀਡੈਂਟ ਹੋ ਗਿਆ ਵਾ, ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਹੂੰ।
ਫਿਰ ਅਸੀਂ ਇੱਥੇ ਸੱਤ ਨੰਬਰ ਥਾਣੇ 'ਤੇ ਗਏ, ਰਿਪੋਰਟ ਲਿਖਾਈ, ਪੂਰਾ ਉਹਨਾਂ ਤੋਂ ਪਤਾ ਕਰਵਾਇਆ ਕਿ ਕੀ ਹੋਇਆ ਮਾਮਲਾ, ਤੁਸੀਂ ਸਾਨੂੰ ਦੱਸੋ ਤਾਂ ਸਹੀ ਕੌਣ ਮਾਰ ਕੇ ਗਿਆ।
ਹੂੰ। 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 ਹੂੰ।
ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਆ।
ਹੂੰ।
ਫਿਰ ਵੀ ਬੋਡੀ ਸਾਨੂੰ ਕੱਲ੍ਹ ਸਾਰਾ ਦਿਨ ਅਸੀਂ ਧੱਕੇ ਖਾਧੇ ਆ, ਸੱਤ ਨੰਬਰ ਥਾਣੇ 'ਤੇ ਸਾਰਾ ਦਿਨ ਖਾਧੇ ਆ।
ਹੂੰ।
ਅੱਜ ਜਾ ਕੇ ਸਾਨੂੰ ਦੁਪਹਿਰੇ ਬੋਡੀ ਮਿਲੀ ਆ।
ਹੂੰ।
ਪੂਰਾ ਤੁਸੀਂ ਵੀਡੀਓ ਦੇਖੋ, ਵੀਡੀਓ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਟਰੱਕ ਇੱਦਾਂ ਕੁਚਲ ਕੇ ਚਲਾ ਗਿਆ ਕਿ ਇੱਕ ਇੱਕ ਬੰਦੇ ਨੇ ਵੀ ਨਹੀਂ ਉੱਥੇ ਦੇਖਿਆ ਕਿ ਕਿੱਦਾਂ ਮਾਰਿਆ ਜਾਂ ਕੁਛ ਵੀ ਨਹੀਂ ਪਤਾ ਲੱਗ ਰਿਹਾ ਸਾਨੂੰ।
ਹੂੰ। ਹੂੰ। ਤੇ ਕਿੰਨੇ ਕੁ ਵਜੇ ਦੀ ਇਹ ਘਟਨਾ ਹੋਣੀ ਹੈ?
ਭਾਜੀ ਇਹ ਸਾਢੇ ਬਾਰਾਂ ਵਜੇ ਦੀ ਰਾਤੀ ਘਟਨਾ ਵਾ।
ਅ, ਜਿਹੜੇ ਸ਼ਖਸ ਦੀ ਮੌਤ ਹੋਈ ਆ ਉਹਨਾਂ ਦਾ ਕੀ ਨਾਮ ਹੈ, ਕਿੰਨੀ ਉਮਰ ਹੈ ਉਹਨਾਂ ਦੀ?
ਭਾਜੀ ਉਹਦੀ ਬੱਤੀ ਸਾਲ ਦੀ ਉਮਰ ਆ, ਉਹਦਾ ਨਾਮ ਈਸ਼ਰ ਸਿੰਘ ਆ।
ਈਸ਼ਰ ਸਿੰਘ।
ਹਾਂਜੀ।
ਈਸ਼ਰ ਸਿੰਘ ਕੰਮ ਕੀ ਕਰਦੇ ਸੀਗੇ ਤੇ ਕਿ
ਭਾਜੀ ਉਹ ਲੇਬਰ ਦਾ ਕੰਮ ਕਰਦਾ ਸੀਗਾ, ਮਤਲਬ ਉਹ ਗੱਡੀਆਂ ਦੇ ਨਾਲ ਵੀ ਜਾਂਦਾ ਸੀ, ਲੋਡ ਗੱਡੀਆਂ ਕਰਵਾਉਂਦਾ ਸੀ। ਉਹ ਗੱਡੀ ਲੋਡ ਕਰਵਾ ਕੇ ਹੀ ਘਰੇ ਆ ਰਿਹਾ ਸੀਗਾ।
ਹੂੰ। ਹੂੰ।
ਬਸ ਤਾਂ ਉਹ ਪੁਲ ਦੇ ਉੱਤੋਂ ਆ ਰਿਹਾ ਸੀ, ਉੱਤੋਂ ਆਉਂਦੇ ਆਉਂਦੇ ਹੀ ਕੋਈ ਗੱਡੀ ਉਹਨੂੰ ਟੱਕਰ ਮਾਰ ਕੇ ਚਲੇ ਗਈ।
ਹੂੰ। ਹੂੰ।
ਕਿਸੇ ਨੇ ਕੋਈ ਇਨਕੁਆਰੀ ਨਹੀਂ ਹੋ ਰਹੀ, ਕੁਛ ਵੀ ਨਹੀਂ ਹੋ ਰਿਹਾ। ਸਾਨੂੰ ਇਸ ਗੱਲ 'ਤੇ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਦੇਖੋ ਜਵਾਨ ਮੁੰਡਾ ਸਾਡਾ ਚਲਾ ਗਿਆ ਵਾ।
ਹੂੰ। ਹੂੰ। ਹੂੰ।
ਨਾ ਉਹਦੀ ਮਾਂ ਮੈਂ, ਨਾ ਪਿਓ ਵਾ, ਅਸੀਂ ਭੈਣਾਂ ਵਾ। ਆ ਭੂਆ ਜੀ ਖੜੇ ਹੋਏ ਆ, ਇਹ ਮੇਰੀ ਛੋਟੀ ਸਿਸਟਰ ਆ।
ਹੂੰ ਹਾਲਾਂਕਿ ਅ, ਕੁਛ ਹੀ ਚੰਦ ਅ, ਕਦਮਾਂ ਤੇ ਜੋਧੇਵਾਲ ਬਸਤੀ ਥਾਣਾ ਕੋਲ ਪੈਂਦਾ ਵਾ, ਕੋਈ ਵੀ ਜੋਧੇਵਾਲ ਬਸਤੀ ਥਾਣੇ ਤੋਂ ਜਾਂ ਨਜ਼ਦੀਕ ਕੋਈ ਵੀ ਨਹੀਂ ਆਇਆ?
ਹਾਂਜੀ। ਨਹੀਂ ਨਹੀਂ ਭਾਜੀ, ਸੱਤ ਨੰਬਰ ਵਾਲੇ ਥਾਣੇ ਵਾਲੇ ਹੀ ਚੁੱਕ ਕੇ ਲੈ ਕੇ ਗਏ ਆ। ਉਹਨਾਂ ਨੇ ਹੀ ਸਾਨੂੰ ਮਤਲਬ ਨੰਬਰ ਦੇ ਕੇ ਗਏ ਉੱਥੇ, ਸਾਰਾ ਆਧਾਰ ਕਾਰਡ ਦੇ ਫੋਟੋ ਵੀਡੀਓ ਉਹਨਾਂ ਨੇ ਹੀ ਪਾਈਆਂ ਸੀ। ਉੱਥੇ ਹੀ ਜਾ ਕੇ ਸਾਨੂੰ ਪਤਾ ਲੱਗਿਆ ਕਿ ਤੁਹਾਡਾ ਬੰਦਾ ਇੱਥੇ ਸਿਵਲ 'ਚ ਪਹੁੰਚਿਆ ਵਾ, ਕਿ ਉਹਦਾ ਐਕਸੀਡੈਂਟ ਹੋ ਗਿਆ ਵਾ।
ਹੂੰ ਅੱਛਾ ਜੀ। ਹੂੰ
ਫਿਰ ਸਾਨੂੰ ਉੱਥੇ ਪੁਲ 'ਤੇ ਮੁੰਡੇ ਖੜੇ ਹੋਏ ਸੀ, ਉਹਨਾਂ ਨੇ ਸਾਨੂੰ ਵੀਡੀਓ ਦਿਖਾਈਆਂ ਕਿ ਇੱਦਾਂ ਇੱਦਾਂ ਟਰੱਕ ਵਾਲਾ ਗ- ਗੱਡੀਆਂ ਮਾਰ ਕੇ ਚਲੇ ਗਈਆਂ, ਪਰ ਪਤਾ ਨਹੀਂ ਲੱਗਿਆ ਕਿ ਕਿਹੜਾ ਮਾਰ ਕੇ ਚਲਾ ਗਿਆ।
ਹੂੰ ਹੂੰ
ਫਿਰ ਅਸੀਂ ਪੁਲਿਸ ਵਾਲਿਆਂ ਤੋਂ ਵੀ ਪੁੱਛਿਆ ਕਿ ਸਾਡੀ ਦੱਸੋ ਕਿ ਕੌਣ ਮਾਰ ਕੇ ਗਿਆ ਜਾਂ ਕਿੰਨੇ ਮਾਰਿਆ ਵਾ, ਤੁਸੀਂ ਥੋੜ੍ਹਾ ਬਹੁਤਾ ਆਈਡੀਆ ਦਿਓ ਸਾਨੂੰ ਕਿ ਅਸੀਂ ਕੋਈ ਇਨਕੁਆਇਰੀ ਕਰ ਸਕੀਏ, ਪਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
ਹੂੰ ਪਰ ਸੰਸਕਾਰ ਕਰ ਦਿੱਤਾ ਗਿਆ ਕਿ ਇੱਦਾਂ?
ਹਾਂਜੀ ਭਾਜੀ, ਸਿੱਧਾ ਅਸੀਂ ਘਰੇ ਨਹੀਂ ਲੈ ਕੇ ਆਏ ਕਿਉਂਕਿ ਉਹਦੀ ਹਾਲਤ ਬਿਲਕੁਲ ਨਹੀਂ ਸੀ। ਉਹ ਇੰਨਾ ਜਿਹਾ ਬਚਿਆ ਵਾ, ਬਾਕੀ ਸਰੀਰ ਤਾਂ ਸਾਰਾ ਉਹਦਾ ਉੱਥੇ ਹੀ ਖਤਮ ਹੋ ਗਿਆ।
ਅੱਛਾ ਜੀ।
ਲੱਤਾਂ ਬਾਹਾਂ ਸਾਰੀਆਂ ਉਹਦੀਆਂ ਉੱਥੇ ਹੀ ਟੁੱਟ ਗਈਆਂ, ਕੁਛ ਵੀ ਨਹੀਂ ਬਚਿਆ ਸੀਗਾ। ਸਿੱਧਾ ਉਹਨੂੰ ਹਸਪੀਟਲ ਤੋਂ ਉੱਥੇ ਸ਼ਮਸ਼ਾਨ ਘਾਟ ਹੀ ਲੈ ਕੇ ਗਏ ਆ।
ਤੇ ਹੁਣ ਪੁਲਿਸ ਨੇ ਕੀ ਤੁਹਾਡੇ ਨਾਲ ਗੱਲਬਾਤ ਕੀਤੀ, ਕੀ ਆਸ਼ਵਾਸਨ ਦਿੱਤਾ ਕਿ ਉਹ ਫੜਨਗੇ, ਫੜਿਆ ਗਿਆ ਹੈ ਕਿ ਨਹੀਂ ਫੜਿਆ ਗਿਆ ਹਾਲੇ ਤੱਕ ਜਾਂ ਕੁਛ?
ਨਹੀਂ ਭਾਜੀ, ਕੋਈ ਗੱਲਬਾਤ ਹਜੇ ਨਹੀਂ ਹੋਈ ਹੈਗੀ। ਉਹ ਕਹਿ ਰਹੇ ਸੀਗੇ ਅਸੀਂ ਇਨਕੁਆਇਰੀ ਕਰਾਂਗੇ।
ਹੂੰ
ਫਿਰ ਕੱਲ੍ਹ ਵੀ ਅਸੀਂ ਮੀਡੀਆ ਵਾਲਿਆਂ ਨੂੰ ਬੁਲਾ ਕੇ ਥੋੜ੍ਹੀ ਰਿਪੋਰਟ ਦਿਖਾਈ ਹੈ ਕਿ ਸਾਡੇ ਕੋਈ ਜਾਂਚ ਕੀਤੀ ਜਾਵੇ, ਸਾਡਾ ਕੋਈ ਮਾਮਲਾ ਸਹੀ ਕੀਤਾ ਜਾਵੇ, ਸਾਨੂੰ ਕੋਈ ਇਨਕੁਆਇਰੀ ਕਰਕੇ ਦਿਖਾਓ, ਜਿੰਨੇ ਵੀ ਮਾਰਿਆ ਹੈਗਾ ਸਾਨੂੰ ਪਤਾ ਲੱਗਣਾ ਚਾਹੀਦਾ ਕੌਣ ਹੈ।
ਹੂੰ
ਜਵਾਨ ਮੁੰਡੇ ਨੂੰ ਮਾਰ ਕੇ ਫਿਰ ਵੀ ਇੱਕ ਵਾਰੀ ਵੀ ਉਹਨੇ ਪਿੱਛੇ ਪਲਟ ਕੇ ਨਹੀਂ ਦੇਖਿਆ ਕਿ ਉਹਦੇ 'ਤੇ ਕੀ ਬੀਤ ਰਹੀ ਹੈ।
ਹੂੰ
ਆਪਣਾ ਸਮਰਾਲਾ ਚੌਂਕ ਬਾਈਪਾਸ ਦੇ ਉੱਪਰ ਜਿਹੜਾ ਹਾਈਵੇ ਤੇ ਐਕਸੀਡੈਂਟ ਹੋਇਆ, ਡੈੱਡ ਬੋਡੀ ਪਈ ਹੈ। ਉੱਥੇ ਸਾਡਾ ਡਿਊਟੀ ਅਫਸਰ ਏਐਸਆਈ ਮਲਕੀਤ ਸਿੰਘ ਆਇਆ ਸੀ ਮੌਕੇ ਤੇ। ਤੋ ਕੋਈ ਗੱਡੀ ਉਹਨੂੰ ਬੰਦੇ ਨੂੰ ਹਿੱਟ ਕਰਕੇ ਲੰਘ ਗਈ ਸੀ, ਡੈੱਡ ਬੋਡੀ ਕਾਫੀ ਖਰਾਬ ਹੋ ਗਈ ਸੀ ਹਾਈਵੇ ਕਰਕੇ। ਤੇ ਉਹ ਫਿਰ ਐਸਆਈ ਮਲਕੀਤ ਸਿੰਘ ਮੌਕੇ ਤੇ ਜਾ ਕੇ ਆਪਣਾ ਸਾਡੀ ਡੈੱਡ ਬੋਡੀ ਸਾਂਭੀ, ਪੀਸੀਆਰ ਭੇਜਿਆ ਰਾਤ ਨੂੰ। ਤੇ ਉੱਥੋਂ ਇੱਕ ਅ, ਸਾਨੂੰ ਆਧਾਰ ਕਾਰਡ ਮਿਲ ਗਿਆ ਸੀਗਾ। ਉਹ ਹੁਣ ਸਵੇਰੇ ਅ, ਸਾਰਾ ਪੜਤਾਲ ਕਰਾਈ, ਉਹ ਟਿੱਬਾ ਰੋਡ ਦਾ ਈਸ਼ਰ ਸਿੰਘ ਰਹਿਣ ਵਾਲਾ, ਬੱਤੀ ਸਾਲ ਦਾ ਮੁੰਡਾ, ਉਹਦੀ ਡੈੱਡ ਬੋਡੀ ਹੈ। ਉਹ ਹੁਣ ਘਰ ਦੇ ਆ ਗਏ ਆ ਤੇ ਉਹਨਾਂ ਦੇ ਬਿਆਨਾਂ ਦੀ ਉਹ ਕਾਰਵਾਈ ਬਣਦੀ ਕਰ ਦਿੰਦੇ ਕਾਨੂੰਨੀ।
ਸਰ, ਕੋਈ ਸੀਸੀਟੀਵੀ ਆਈ ਹੈ ਇਸ ਲਈ?
ਨਹੀਂ, ਉੱਥੇ ਹਾਈਵੇ ਦੇ ਉੱਪਰ ਸੀਗਾ, ਅੱਛਾ, ਬਾਈਕ ਪੁਲ ਦੇ ਉੱਪਰ ਐਕਸੀਡੈਂਟ ਹੋਇਆ ਤੇ ਹਿੱਟ ਕਰਕੇ ਗੱਡੀ ਗਈ, ਹਿੱਟ ਰਨ ਦਾ ਪਰਚਾ ਦਰਜ।
ਅੱਛਾ ਜੀ।
ਸੱਤ ਨੰਬਰ ਥਾਣੇ ਦੇ ਕੋਲ ਜਿਹੜਾ ਕੀ ਹੈ ਕੇਸ ਹੈ ਤੇ ਹੁਣ ਦੇਖਣਾ ਇਹ ਹੋਏਗਾ ਕਿ ਕਿੰਨੀ ਕੁ ਜਲਦ ਉਸ ਆਰੋਪੀ ਨੂੰ, ਉਸ ਵਾਹਨ ਚਾਲਕ ਨੂੰ ਕਿੰਨੀ ਕੁ ਜਲਦੀ ਪਕੜਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।